ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Parakh News, ਮੈਂ ਹਾਂ ਦਿਲਪ੍ਰੀਤ ਸਿੰਘ ਤੇ ਰੁਖ ਕਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਦੇ ਵੱਲ। ਜਗਨਨਾਥਪੁਰੀ ਵਿੱਚ ਰਥ ਯਾਤਰਾ ਦੀ ਸ਼ੁਰੂਆਤ, ਲਗਾਤਾਰ 12 ਦਿਨ ਤੱਕ ਚੱਲੇਗੀ ਇਹ ਯਾਤਰਾ। 21 ਜੂਨ ਤੋਂ ਜਲਾਲਾਬਾਦ ਦੇ ਪਿੰਡ ਖੈਰੇ ਦਾ ਨੌਜਵਾਨ ਲਾਪਤਾ, ਲਾਪਤਾ ਨੌਜਵਾਨ ਦੀ ਪਹਿਚਾਣ ਅੰਮ੍ਰਿਤਪਾਲ ਦੇ ਨਾਂ ਵਜੋਂ ਹੋਈ ਹੈ। ਪੂਰੇ 41 ਸਾਲਾਂ ਬਾਅਦ ਸਪੇਸ ਦੇ ਵਿੱਚ ਭਾਰਤ ਦੀ ਐਂਟਰੀ, 14 ਦਿਨ ਦੇ ਲਈ ਸਪੇਸ ਦੇ ਵਿੱਚ ਰਹਿਣਗੇ ਸੁਭਾਸ਼ ਸ਼ੁਕਲਾ, ਭਾਰਤ ਦੇ ਲਈ ਇਹ ਇੱਕ ਵੱਡੀ ਪ੍ਰਾਪਤੀ। ਸਕੇਟਿੰਗ ਰਾਹੀਂ 17 ਦਿਨਾਂ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਪਹੁੰਚਿਆ ਸਿੱਖ ਨੌਜਵਾਨ, 20 ਕਿਲੋ ਦਾ ਬੈਗ ਮੋਢਿਆਂ ਤੇ ਚੁੱਕ ਕੇ 750 ਕਿਲੋਮੀਟਰ ਦਾ ਸਫ਼ਰ ਕੀਤਾ ਤੈਅ। ਆਪ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ, ਸੀਐਮ ਨੇ ਕੀਤਾ ਦੁੱਖ ਦਾ ਪ੍ਰਗਟਾਵਾ। ਭਾਰਤ ਦੇ ਚਾਰ ਪਵਿੱਤਰ ਧਾਮਾਂ ਵਿੱਚੋਂ ਇੱਕ ਜਗਨਨਾਥਪੁਰੀ 'ਚ ਅੱਜ ਤੋਂ ਵਿਸ਼ਵ ਪ੍ਰਸਿੱਧ ਰਥ ਯਾਤਰਾ ਦੀ ਸ਼ੁਰੂਆਤ ਹੋ ਗਈ ਹੈ। ਇਸ ਪ੍ਰਸਿੱਧ ਮੇਲੇ ਵਿੱਚ ਲੱਖਾਂ ਭਗਤ ਹਿੱਸਾ ਲੈਂਦੇ ਹਨ। ਇਹ ਰਥ ਯਾਤਰਾ ਪੁਰੀ ਦੇ ਜਗਨਨਾਥ ਮੰਦਰ ਤੋਂ ਸ਼ੁਰੂ ਹੋ ਕੇ ਗੁੰਡੀਚਾ ਮੰਦਰ ਤੱਕ ਜਾਵੇਗੀ। ਜਗਨਨਾਥ ਰਥ ਯਾਤਰਾ ਦੌਰਾਨ ਭਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। 12 ਦਿਨ ਤੱਕ ਚੱਲਣ ਵਾਲੀ ਇਸ ਯਾਤਰਾ ਨੂੰ ਲੈ ਕੇ ਭਾਰਤ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਨੂੰ ਜਗਨਨਾਥ ਰਥ ਯਾਤਰਾ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਹਨ। 21 ਜੂਨ ਤੋਂ ਘਰਦਿਆਂ ਦਾ ਇਕਲੌਤਾ ਪੁੱਤਰ ਲਾਪਤਾ ਹੈ। ਦੱਸਿਆ ਜਾ ਰਿਹਾ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਲੱਗੀ ਹੋਈ ਕੰਡਿਆਲੀ ਤਾਰ ਨੂੰ ਪਾਰ ਕਰ ਗਿਆ ਸੀ, ਜੋ ਅੱਜ ਤੱਕ ਵਾਪਸ ਨਹੀਂ ਆਇਆ ਹੈ। ਲਾਪਤਾ ਦੀ ਪਛਾਣ ਅੰਮ੍ਰਿਤਪਾਲ ਦੇ ਨਾਮ ਵਜੋਂ ਹੋਈ ਹੈ, ਜੋ ਖੇਤਾਂ ਵਿੱਚ ਕੰਮ ਕਰਦਾ ਹੋਇਆ ਪਾਕਿਸਤਾਨ ਦੇ ਬਾਰਡਰ ਨੂੰ ਪਾਰ ਕਰ ਗਿਆ ਸੀ। ਅੰਮ੍ਰਿਤਪਾਲ ਦੇ ਪਿਤਾ ਨੇ ਦੱਸਿਆ ਹੈ ਕਿ ਉਸ ਦੇ ਪੈਰਾਂ ਦੇ ਨਿਸ਼ਾਨ ਪਾਕਿਸਤਾਨ ਵੱਲ ਨੂੰ ਜਾਂਦੇ ਹੋਏ ਮਿਲੇ ਹਨ, ਜਿਸ ਲਈ ਉਹਨਾਂ ਨੇ ਬੀਐਸਐਫ ਅਧਿਕਾਰੀਆਂ ਦੇ ਨਾਲ ਵੀ ਇਸ ਮਾਮਲੇ ਦੀ ਗੱਲਬਾਤ ਕੀਤੀ ਹੈ। ਬੀਐਸਐਫ ਅਧਿਕਾਰੀਆਂ ਨੇ ਦੋ ਵਾਰ ਪਾਕਿਸਤਾਨ ਦੀ ਬੀਐਸਐਫ ਟੀਮ ਦੇ ਨਾਲ ਮੀਟਿੰਗ ਕਰ ਚੁੱਕੀ ਹੈ, ਪਰ ਅਜੇ ਤੱਕ ਨੌਜਵਾਨ ਦੀ ਕੋਈ ਵੀ ਖਬਰ ਸਾਹਮਣੇ ਨਹੀਂ ਆਈ ਹੈ। ਪੁਲਿਸ ਤੇ ਬੀਐਸਐਫ ਟੀਮ ਨੌਜਵਾਨ ਦੀ ਭਾਲ ਦੇ ਵਿੱਚ ਲੱਗੀ ਹੋਈ ਹੈ। ਭਾਰਤ ਦੇ Subhash Shukla international space centre ਵਿੱਚ ਪਹੁੰਚ ਗਏ ਹਨ। ਉਹਨਾਂ ਦੇ ਨਾਲ ਹੋਰ ਐਸਟ੍ਰੋਨੋਟ ਵੀ ਮੌਜੂਦ ਹਨ, ਜੋ ਵੱਖ-ਵੱਖ ਦੇਸ਼ਾਂ ਤੋਂ ਹਨ। 14 ਦਿਨ ਦੇ ਲਈ ਇਹ ਸਪੇਸ ਸੈਂਟਰ ਦੇ ਵਿੱਚ ਰਹਿਣਗੇ। ਭਾਰਤ ਤੋਂ ਇਲਾਵਾ ਇਸ ਮਿਸ਼ਨ ਵਿੱਚ ਪੋਲੈਂਡ, ਅਮਰੀਕਾ ਤੇ ਹੰਗਰੀ ਵੀ ਸ਼ਾਮਿਲ ਹਨ। ਇਸ ਮਿਸ਼ਨ ਵਿੱਚ ਕਈ ਰਿਸਰਚਾਂ ਕੀਤੀਆਂ ਜਾਣਗੀਆਂ। ਮਾਈਕਰੋਗ੍ਰੈਵਿਟੀ ਵਿੱਚ ਵੱਖ-ਵੱਖ ਤਰ੍ਹਾਂ ਦੇ ਰਿਸਰਚ ਕੀਤੇ ਜਾਣਗੇ। ਇਸ ਨਾਲ ਭਾਰਤ ਦੇ ਗਗਨਯਾਨ ਮਿਸ਼ਨ ਨੂੰ ਵੀ ਮਜ਼ਬੂਤੀ ਮਿਲੇਗੀ ਤੇ ਕਈ ਹੋਰ ਪਹਿਲੂਆਂ ਤੇ ਵੀ ਰਿਸਰਚਾਂ ਕੀਤੀਆਂ ਜਾਣਗੀਆਂ। ਅਸਲ ਦੇ ਵਿੱਚ ਇਹ ਭਾਰਤ ਦੇ ਲਈ ਇੱਕ ਇਤਿਹਾਸਕ ਕਦਮ ਹੈ, ਜੋ ਸੁਭਾਸ਼ ਸ਼ੁਕਲਾ ਵੱਲੋਂ ਚੁੱਕਿਆ ਗਿਆ ਹੈ। Punjab ਤੋਂ ਇੱਕ ਨੌਜਵਾਨ ਨੇ ਆਪਣੀ ਹਿੰਮਤ ਅਤੇ ਸ਼ਰਧਾ ਦੇ ਨਾਲ ਅਨੋਖੀ ਮਿਸਾਲ ਕਾਇਮ ਕਰ ਦਿੱਤੀ ਹੈ। ਉਸਨੇ ਸਕੇਟਿੰਗ ਰਾਹੀਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ 750 ਕਿਲੋਮੀਟਰ ਦਾ ਸਫ਼ਰ 17 ਦਿਨ ਦੇ ਵਿੱਚ ਤੈਅ ਕੀਤਾ ਹੈ। ਸਫ਼ਰ ਦੌਰਾਨ ਨੌਜਵਾਨ ਨੇ ਆਪਣਾ 20 ਕਿਲੋ ਦਾ ਬੈਗ ਵੀ ਆਪਣੇ ਨਾਲ ਹੀ ਰੱਖਿਆ। ਇਸ ਦੌਰਾਨ ਉਸਨੇ ਰੋਜ਼ਾਨਾ ਲਗਭਗ 40 ਤੋਂ 50 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ। ਪਹਾੜੀ ਰਾਹ ਅਤੇ ਥਕਾਵਟ ਭਰੇ ਮੌਸਮ ਦੇ ਬਾਵਜੂਦ ਨੌਜਵਾਨ ਦਾ ਹੌਸਲਾ ਕਾਇਮ ਰਿਹਾ। ਉਸਨੇ ਕਿਹਾ ਕਿ ਇਹ ਯਾਤਰਾ ਉਸਨੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਅਤੇ ਆਤਮਿਕ ਸ਼ਾਂਤੀ ਦੇ ਲਈ ਕੀਤੀ ਹੈ। ਸੋਸ਼ਲ ਮੀਡੀਆ ਤੇ ਨੌਜਵਾਨ ਦੀ ਇਹ ਯਾਤਰਾ ਲੋਕਾਂ ਲਈ ਪ੍ਰੇਰਣਾ ਦਾ ਸਰੋਤ ਬਣੀ ਹੋਈ ਹੈ। ਕਈ ਲੋਕਾਂ ਨੇ ਉਸ ਦੀ ਹਿੰਮਤ ਅਤੇ ਸਮਰਪਣ ਦੀ ਖੂਬ ਸਰਾਹਨਾ ਕੀਤੀ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਵੀ ਕੁਛ ਟਾਈਮ ਪਹਿਲਾਂ ਯਾਤਰਾਵਾਂ ਕੱਢੀਆਂ। ਆਪਣੀ ਪਹਿਲੀ ਯਾਤਰਾ ਸੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਗੁਰਦੁਆਰਾ ਸ਼੍ਰੀ ਅੰਮ੍ਰਿਤਸਰ, ਦੂਜੀ ਸੀ ਫਤਿਹਗੜ੍ਹ ਸਾਹਿਬ, ਤੀਜੀ ਹਜ਼ੂਰ ਸਾਹਿਬ, ਹੁਣ ਚੌਥੀ ਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਤੱਕ।
ਯਾਤਰਾ ਵਿੱਚ ਚਲੋ ਆਪਣੀ ਯਾਤਰਾ ਵਿੱਚ ਚੱਲਦੀ ਵਿੱਚ ਇੱਕ ਵਾਰ ਆਪਣੇ ਸਕੇਟਸ ਖਰਾਬ ਹੋ ਚੁੱਕੇ ਸੀਗੇ। ਬਾਕੀ ਆਪਾਂ ਨੂੰ ਰਿਪੇਅਰ ਕਰਕੇ ਫਿਰ ਕੀਤਾ, ਇੱਕ ਇਹ ਮੁਸ਼ਕਿਲ ਥੋੜ੍ਹੀ ਆਈ ਸੀਗੀ, ਬਟ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਥੋੜ੍ਹੇ ਸਹੀ ਹੋ ਗਈ ਕੰਡੀਸ਼ਨ, ਫਿਰ ਚੱਲ ਪਏ ਸੀਗੇ। ਬਾਕੀ ਪਹਾੜੀ ਜਦੋਂ ਦੀ ਚੜ੍ਹ ਤੇ ਚਲੋ ਜਾਂਦਾ ਸੀ ਸੌਖਾ, ਜਦੋਂ ਉਤਰਾਅ ਦੇ ਟਾਈਮ ਓਵਰ ਸਪੀਡ ਕਾਫੀ ਹੋ ਜਾਂਦੀ ਸੀ, ਕਿਉਂਕਿ ਪਹਾੜੀਆਂ ਕਾਫੀ ਉਤਰਾਅ ਵਿੱਚ ਆ, ਉੱਥੇ ਕੰਟਰੋਲ ਕਰਨ 'ਚ ਮੁਸ਼ਕਿਲ ਆਉਂਦੀ। ਜਿੱਦਾਂ ਰੋਡ ਵੀ ਕਾਫੀ ਟੁੱਟੇ ਸੀਗੇ, ਬਾਰਿਸ਼ ਜਿੱਦਾਂ ਤੁਹਾਨੂੰ ਪਤਾ ਉੱਧਰ ਗੜਕਦਾ ਨਹੀਂ ਬੱਦਲ, ਇੱਕੋ ਦਮ ਹੀ ਬਾਰਿਸ਼ ਹੋ ਜਾਂਦੀ, ਉੱਥੇ ਦਿੱਕਤ ਆਉਂਦੀ ਸੀਗੀ।
ਆਮ ਆਦਮੀ ਪਾਰਟੀ ਦੇ ਤਰਨਤਾਰਨ ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਹੈ, ਜਿਸ ਤੋਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਮੁੱਖ ਮੰਤਰੀ ਨੇ ਕਿਹਾ ਹੈ ਕਿ ਪਰਮਾਤਮਾ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ, ਪਰਿਵਾਰ ਸਮੇਤ ਚਾਹੁਣ ਵਾਲਿਆਂ ਨੂੰ ਭਾਣਾ ਮੰਨਣ ਦਾ ਹੌਸਲਾ ਤੇ ਹਿੰਮਤ ਬਖਸ਼ਣ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਹੈ ਕਿ ਤਰਨਤਾਰਨ ਤੋਂ ਸਾਡੀ ਪਾਰਟੀ ਦੇ ਸਤਿਕਾਰਯੋਗ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੇ ਅਕਾਲ ਚਲਾਣੇ ਦੀ ਦੁਖਦਾਈ ਖਬਰ ਮਿਲੀ ਹੈ, ਸੁਣ ਕੇ ਬੇਹੱਦ ਦੁੱਖ ਲੱਗਿਆ ਹੈ। ਡਾਕਟਰ ਸਾਹਿਬ ਸਾਡੀ ਪਾਰਟੀ ਦੇ ਬਹੁਤ ਹੀ ਮਿਹਨਤੀ ਤੇ ਜੁਝਾਰੂ ਆਗੂ ਸਨ। ਇਹ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦਿਲੋਂ ਹਮਦਰਦੀ ਹੈ। ਪਰਮਾਤਮਾ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ, ਪਰਿਵਾਰ ਸਮੇਤ ਚਾਹੁਣ ਵਾਲਿਆਂ ਨੂੰ ਭਾਣਾ ਮੰਨਣ ਦਾ ਹੌਸਲਾ ਤੇ ਹਿੰਮਤ ਬਖਸ਼ਣ। ਐਦਾਂ ਦੀਆਂ ਖਾਸ ਖਬਰਾਂ ਦੇ ਲਈ ਜੁੜੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Parakh News. ਸਤਿ ਸ਼੍ਰੀ ਅਕਾਲ।